ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਿਲਕੁਲ ਹਲਵਾਈ ਸਟਾਈਲ ਪਿਆਜ਼ ਤੇ ਆਲੂ ਦੇ ਪਕੌੜੇ, ਇੱਕਦਮ ਕੁਰਕੁਰੇ ਜਿਹੇ ਬਣ ਕੇ ਤਿਆਰ ਹੋਣਗੇ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਬਾਰਿਸ਼ ਦਾ ਮੌਸਮ ਹੋਵੇ ਜਾਂ ਠੰਡ ਦਾ ਮੌਸਮ ਹੋਵੇ, ਪਕੌੜੇ ਖਾਣ ਦਾ ਦਿਲ ਸਭ ਦਾ ਕਰਦਾ ਆ। ਬਹੁਤ ਹੀ ਟੇਸਟੀ ਅਸੀਂ ਪਕੌੜੇ ਅੱਜ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਉਸ ਤੋਂ ਪਹਿਲਾਂ ਅਜੇ ਤੱਕ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਪਕੌੜੇ ਬਣਾਉਣ ਲਈ ਅਸੀਂ ਇੱਥੇ ਮੈਂ 4 ਪਿਆਜ਼ ਲਏ ਸੀ। ਇਹਨਾਂ ਨੂੰ ਅਸੀਂ ਬਰੀਕ ਬਿਲਕੁਲ ਪਤਲੇ ਸਲਾਈਸ ਵਿੱਚ ਕੱਟ ਕਰ ਲੈਣਾ ਇਸ ਤਰੀਕੇ ਨਾਲ, ਜ਼ਿਆਦਾ ਮੋਟੇ ਸਲਾਈਸ ਵਿੱਚ ਨਹੀਂ ਕੱਟ ਕਰਨਾ। ਤੇ ਇਹਦੇ ਵਿੱਚ ਲਵਾਂਗੇ ਬਿਲਕੁਲ ਪਤਲੇ ਲੰਬੇ ਪੀਸ ਵਿੱਚ ਕੱਟੇ ਹੋਏ 2 ਆਲੂ। ਮੈਂ 4 ਪਿਆਜ਼ ਲਏ ਸੀ ਤੇ 2 ਆਲੂ ਪਾਏ ਆ ਇਹਦੇ ਵਿੱਚ, ਲੰਬੇ ਪੀਸ ਵਿੱਚ ਕੱਟ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੱਥਾਂ ਨਾਲ ਕਿ ਜਿਹੜੇ ਪਿਆਜ਼ ਦੇ ਸਲਾਈਸ ਆ ਉਹ ਅਲੱਗ-ਅਲੱਗ ਹੋ ਜਾਣ। ਚੰਗੀ ਤਰ੍ਹਾਂ ਬਰੀਕ ਕਟਿੰਗ ਕਰਕੇ ਹੀ ਲੈਣਾ ਅਸੀਂ ਪਿਆਜ਼ਾਂ ਨੂੰ, ਤਾਂ ਹੀ ਜਿਹੜੇ ਆਪਣੇ ਪਕੌੜੇ ਆ ਇੱਕਦਮ ਕੁਰਕੁਰੇ ਬਣ ਕੇ ਤਿਆਰ ਹੋਣਗੇ। ਬਹੁਤ ਜ਼ਿਆਦਾ ਟੇਸਟੀ, ਹਲਵਾਈ ਜਿਵੇਂ ਬਣਾਉਂਦੇ ਆ ਸੇਮ ਉਸੇ ਤਰੀਕੇ ਨਾਲ ਬਣ ਕੇ ਤਿਆਰ ਹੋਣਗੇ। ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੁਸੀਂ ਇੱਥੇ ਇਹਦੇ ਪਾਲਕ ਵੀ ਐਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੇਥੀ ਵੀ ਐਡ ਕਰ ਸਕਦੇ ਹੋ। 1 ਚਮਚ ਪਾਵਾਂਗੇ ਹਰੀ ਮਿਰਚ ਤੇ ਅਦਰਕ ਦਾ ਪੇਸਟ, ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਅਜਵਾਇਣ ਤੇ ਨਾਲ ਹੀ 1 ਚਮਚ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਅੱਧਾ ਚਮਚ ਪਾਵਾਂਗੇ ਸਾਬਤ ਜੀਰਾ, ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਇਹਦੇ ਵਿੱਚ ਪਾਵਾਂਗੇ 2 ਚਮਚ ਅਸੀਂ ਚੌਲਾਂ ਦਾ ਆਟਾ। ਇਹਦੇ ਨਾਲ ਜਿਹੜੇ ਆਪਣੇ ਪਕੌੜੇ ਆ ਇੱਕਦਮ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਣਗੇ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈਗਾ ਤਾਂ ਤੁਸੀਂ ਚੌਲਾਂ ਨੂੰ ਧੋ ਕੇ ਸੁਕਾ ਕੇ ਉਹਨਾਂ ਨੂੰ ਮਿਕਸੀ ਵਿੱਚ ਪੀਸ ਕੇ ਲੈ ਸਕਦੇ ਹੋ। ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਆਪਣੇ ਪਕੌੜੇ ਬਣ ਕੇ ਤਿਆਰ ਹੁੰਦੇ ਆ, ਇਹ ਤੁਸੀਂ ਜ਼ਰੂਰ ਐਡ ਕਰਿਓ। ਤੇ 1 ਕੱਪ ਅਸੀਂ ਬੇਸਣ ਲਿਆ ਆ, ਬੇਸਣ ਨੂੰ ਅਸੀਂ ਅੱਧਾ ਅੱਧਾ ਕਰਕੇ ਪਾਵਾਂਗੇ, ਇੱਕਦਮ ਸਾਰਾ ਨਹੀਂ ਪਾਣਾ। ਅੱਧਾ ਚਮਚ ਅਸੀਂ ਹਲਦੀ ਪਾਵਾਂਗੇ, 1 ਚਮਚ ਪਾਵਾਂਗੇ ਧਨੀਆ ਪਾਊਡਰ ਦਾ ਤੇ ਆਪਣੇ ਸਵਾਦ ਅਨੁਸਾਰ ਇਹਦੇ ਵਿੱਚ ਅਸੀਂ ਲੂਣ ਪਾ ਲਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰੇ ਮਸਾਲਿਆਂ ਨੂੰ। ਪਹਿਲਾਂ ਬੇਸਣ ਪਹਿਲਾਂ ਅਸੀਂ ਅੱਧਾ ਹੀ ਪਾਵਾਂਗੇ, ਅੱਧਾ ਬਾਅਦ ਵਿੱਚ ਯੂਜ਼ ਕਰਾਂਗੇ। ਪਹਿਲਾਂ ਅਸੀਂ ਸਾਰੇ ਮਸਾਲਿਆਂ ਨੂੰ ਪਿਆਜ਼ਾਂ ਤੇ ਆਲੂਆਂ ਦੇ ਉੱਪਰ ਕੋਟਿੰਗ ਕਰ ਲਾਂਗੇ, ਚੰਗੀ ਤਰ੍ਹਾਂ ਮਸਲ ਮਸਲ ਕੇ ਕੋਟਿੰਗ ਕਰ ਲਾਂਗੇ ਚੰਗੀ ਤਰ੍ਹਾਂ। ਦੇਖੋ, ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਕੋਟਿੰਗ ਕਰ ਲਈ ਹੈ। ਜਿਹੜਾ ਰਿਹਾ ਸੀਗਾ ਬੇਸਣ ਅਸੀਂ ਬਚਾ ਕੇ ਰੱਖਿਆ ਸੀ ਅੱਧਾ, ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਬੇਸਣ ਨੂੰ ਤੁਸੀਂ ਛਾਣ ਕੇ ਹੀ ਐਡ ਕਰਨਾ ਇਹਦੇ ਵਿੱਚ। ਇਹਦੇ ਨਾਲ ਕੀ ਹੁੰਦਾ ਹੈ ਕਿ ਬੇਸਣ ਦੀ ਮਾਤਰਾ ਜਿਹੜੀ ਘੱਟ ਲੱਗਦੀ ਹੈ ਪਕੌੜਿਆਂ ਵਿੱਚ, ਜਦ ਅਸੀਂ ਪਹਿਲਾਂ ਸੁੱਕਾ ਬੇਸਣ ਇਹਦੇ ਉੱਪਰ ਕੋਟਿੰਗ ਕਰਦੇ ਹਾਂ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਾਂਗੇ। ਪਾਣੀ ਥੋੜ੍ਹਾ ਥੋੜ੍ਹਾ ਕਰਕੇ ਹੀ ਅਸੀਂ ਪਾਣਾ ਹੈ, ਇੱਕਦਮ ਸਾਰਾ ਨਹੀਂ ਪਾਣਾ। ਇੱਕਦਮ ਅਸੀਂ ਟਾਈਟ ਜਿਹਾ ਡੋ ਬਣਾ ਕੇ ਤਿਆਰ ਕਰਨਾ ਇਸ ਤਰੀਕੇ ਦਾ, ਤਾਂ ਹੀ ਸਾਡੇ ਪਕੌੜੇ ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਜ਼ਿਆਦਾ ਪਾਣੀ ਨਹੀਂ ਐਡ ਕਰਨਾ ਹੈਗਾ ਇਹਦੇ ਵਿੱਚ।
ਸਾਡਾ ਇੱਕਦਮ ਬੈਟਰ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ। ਇੱਧਰ ਅਸੀਂ ਤੇਲ ਨੂੰ ਗਰਮ ਕਰਨਾ ਰੱਖਿਆ ਹੋਇਆ ਹੈ। ਤੁਸੀਂ ਸਰ੍ਹੋਂ ਦੇ ਤੇਲ ਵਿੱਚ ਜਾਂ ਰਿਫਾਈਨਡ ਆਇਲ ਵਿੱਚ, ਕਿਸੇ ਵੀ ਤੇਲ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਪਹਿਲਾਂ ਤੁਸੀਂ ਹਾਈ ਫਲੇਮ 'ਤੇ ਗਰਮ ਕਰ ਲੈਣਾ ਤੇਲ ਨੂੰ, ਫਿਰ ਗੈਸ ਦੀ ਫਲੇਮ ਅਸੀਂ ਸਲੋ ਕਰ ਦਾਂਗੇ। ਥੋੜ੍ਹਾ ਥੋੜ੍ਹਾ ਬੈਟਰ ਇਹਦੇ ਵਿੱਚ ਪਾਉਂਦੇ ਜਾਵਾਂਗੇ। ਦੇਖੋ, ਇਸ ਤਰੀਕੇ ਨਾਲ 3 ਤੋਂ 4 ਮਿੰਟ ਅਸੀਂ ਬਿਲਕੁਲ ਸਲੋ ਗੈਸ 'ਤੇ ਪਕੌੜਿਆਂ ਨੂੰ ਪਕਾ ਕੇ ਤਿਆਰ ਕਰ ਲੈਣਾ। ਇਹਨੂੰ ਹਿਲਾ ਦੇਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਕ੍ਰਿਸਪੀ ਹੋ ਜਾਣ। ਜੇ ਘਰੇ ਮਹਿਮਾਨ ਆਣੇ ਹੋਣ ਤਾਂ ਤੁਸੀਂ ਇਹਨਾਂ ਨੂੰ ਕੱਚੇ ਥੋੜ੍ਹੇ ਜਿਹੇ ਤਲ ਕੇ ਫਿਰ ਇਹਨਾਂ ਨੂੰ ਬਾਕੀ ਦੇ ਰਹਿੰਦੇ ਹੋਏ ਜਿਹੜੇ ਬਚ ਜਾਂਦੇ ਆ, ਉਹਨਾਂ ਨੂੰ ਬਾਅਦ ਵਿੱਚ ਫਰਾਈ ਕਰਕੇ ਤਿਆਰ ਕਰ ਸਕਦੇ ਹੋ। ਸਾਡੇ ਪਕੌੜੇ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।